ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇਕਰ ਤੁਸੀਂ ਵੀ ਗੱਡੀ ਲੱਭ ਰਹੇ ਹੋ, ਮੂਹਰੇ ਸਿਆਲ 'ਚ ਲੱਭਣੀ ਆ, ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਜਰੂਰ ਰੱਖ ਲਿਓ। ਹੋ ਸਕਦਾ ਜਿਹੜੀ ਗੱਡੀ ਤੁਸੀਂ ਲੱਭਦੇ ਹੋ, ਉਸ ਨੂੰ ਮੈਂ ਲੱਭ ਕੇ ਦੇ ਦਾਂ। ਸਬਸਕ੍ਰਾਈਬ ਕਰਕੇ ਰੱਖ ਲਿਓ, ਇਹਦਾ ਕੋਈ ਹਰਜ ਨਹੀਂ ਹੁੰਦਾ। Fauji kar bajar Longowal ਦੀ ਵੀਡੀਓ ਲੈ ਕੇ ਹਾਜ਼ਰ ਹਾਂ। 12 ਮਾਡਲ XUV ਦੀ ਦਿੰਨੇ ਆ ਡਿਟੇਲ ਤੁਹਾਨੂੰ, ਨੰਬਰ ਨੋਟ ਕਰ ਲਿਓ ਜੀ।
ਗਰੰਟੀ ਰਹੂ। ਗੱਡੀ ਚੱਲੀ ਹੋਈ ਹੈ ਲੱਖ ਕਿਲੋਮੀਟਰ ਔਰ 27 ਤੱਕ ਇਹਦੀ ਪਾਸਿੰਗ ਇਨੀਸ਼ੀਅਲ ਹੈਗੀ ਹੈ, ਅੱਗੇ 32 ਤੱਕ ਹੋ ਜੂਗੀ। ਪਜੈਰੋ ਸਪੋਰਟਸ ਦਾ ਟੌਪ ਮਾਡਲ ਹੈ ਇਹ, ਕੋਈ ਦਿੱਕਤ ਨਹੀਂ ਹੈ। ਇਹਦਾ ਇੰਜਨ ਗੇਅਰ ਤਾਂ ਬਿਲਕੁਲ ਸਿਰਾ ਨੇ, ਜਾਪਾਨੀ ਇੰਜਨ ਆਉਂਦਾ ਇਹਦੇ 'ਚ। ਬਾਕੀ ਕੋਈ ਵੀ ਦਿੱਕਤ ਹੋਵੇ ਤਾਂ ਤੁਸੀਂ ਦੁਬਾਰੇ ਲੈ ਆਇਓ, ਆਪਾਂ ਇਹਦੀ ਰਿਪੇਅਰ ਪੂਰਾ ਜਿਹੜੀ 6 ਮਹੀਨੇ ਬਿਲਕੁਲ ਫ੍ਰੀ ਕਰਕੇ ਦੇਵਾਂਗੇ। ਸੋ ਹੋਰ ਇਸ ਤਰ੍ਹਾਂ ਦੀਆਂ ਕਾਰਾਂ ਦੇਖਣ ਲਈ ਮੇਰਾ ਇੱਕ ਤਾਂ ਪੇਜ ਫੋਲੋ ਕਰ ਲਓ ਤੇ ਜਿਹੜਿਆਂ ਦੇ ਅੰਡੈਵਰ, ਫੋਰਚੂਨਰ, ਪਜੈਰੋ ਦਾ ਕੀੜਾ ਤੇ ਮੈਨੂੰ ਜ਼ਰੂਰ ਕੰਟੈਕਟ ਕਰਿਓ, ਤੁਹਾਨੂੰ ਵਧੀਆ ਕਾਰਾਂ ਦੇਵਾਂਗੇ। ਇਹ ਕਾਰ ਦਾ ਆਪਾਂ ਰੇਟ ਰੱਖਿਆ 12 ਮਾਡਲ ਦਾ ਸਿਰਫ 440 ਤੇ ਮਾੜੀਆਂ ਮੋਟੀਆਂ ਜਿਹੜੀਆਂ ਕਮੀਆਂ ਉਹ ਕੱਢ ਦਾਂਗੇ। ਜੇ ਕੋਈ ਵੀਰ ਹੋਮ ਡਿਲੀਵਰੀ ਚਾਹੁੰਦਾ ਤੇ ਆਪਾਂ ਹੋਮ ਡਿਲੀਵਰੀ ਵੀ ਕਰ ਦਾਂਗੇ। ਪਜੈਰੋ ਸਪੋਰਟਸ ਹੈ, ਪੁਰਾਣੀ ਪਜੈਰੋ ਹਲੇ ਆਈ ਨਹੀਂ ਕੋਈ, ਜਿੱਦੇ ਹੱਥ ਆ ਗਈ ਉਹਦੀ ਵੀ ਰੀਲ ਪਾਵਾਂਗੇ। ਪੁਰਾਣੀ ਪਜੈਰੋ ਦੇ ਆਸ਼ਕ ਥੋੜ੍ਹੇ ਜਿਹੇ ਵੱਧ ਹੈ ਲੋਕ, ਕਿਉਂ ਥੋੜ੍ਹੇ ਜਿਹੇ ਘੱਟ ਰੇਟ 'ਚ ਮਿਲ ਜਾਂਦੀ ਹੈ। ਸੋ 4,40,000 ਦੀ 12 ਮਾਡਲ ਡੀਜ਼ਲ ਪਜੈਰੋ ਖੜੀ ਹੈ ਵਿਦ ਐਨਓਸੀ।
ਹਾਂਜੀ, Fauji kar bajar Longowal ਦੇ ਉੱਪਰ ਇਹ ਗੱਡੀਆਂ ਖੜੀਆਂ ਨੇ। ਉੱਪਰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਗੱਡੀਆਂ ਪਰਚੇਜ ਕਰ ਸਕਦੇ ਹੋ ਜੀ। ਨੈਕਸਟ ਗੱਡੀ ਆ ਗਈ ਜੀ ਤੁਹਾਡੇ ਸਾਹਮਣੇ ਆ ਸਕਰੀਨ ਦੇ।
ਸੋ ਅੱਜ ਜਿਹੜੀ ਕਾਰ ਆਈ ਹੈ, ਇਹ ਹੈ 14 ਮਾਡਲ ਡੀਜ਼ਲ ਵਾਲੀ ਫੋਰਡ ਦੀ ਈਕੋ ਸਪੋਰਟ। ਪ੍ਰੋਪਰ 20 ਤੋਂ ਉੱਪਰ ਦੀ ਐਵਰੇਜ ਰਹੂਗੀ। 1500 ਸੀਸੀ ਦਾ 4 ਸਿਲੰਡਰ ਡੀਜ਼ਲ ਇੰਜਣ ਆਉਂਦਾ ਹੈ, ਜਿਹੜਾ ਬਰੀਜ਼ਾ ਨੂੰ ਮਾਤ ਪਾਉਂਦਾ, ਕਿਉਂਕਿ ਬਰੀਜ਼ਾ ਦੇ ਵਿੱਚ 1300 ਸੀਸੀ ਦਾ 4 ਸਿਲੰਡਰ ਇੰਜਣ ਹੈ। ਗੱਡੀ ਇੱਕ ਵਾਰ ਲੰਘਦੇ ਟੱਪਦੇ ਚੈੱਕ ਕਰਕੇ ਜਾਇਓ, ਪਿਕਅਪ ਪੱਖੋਂ, ਇੰਜਨ ਗੇਅਰ ਪੱਖੋਂ ਬਿਲਕੁਲ ਸਿਰਾ ਹੈ। 2 ਦਿਨ ਗੱਡੀ ਰੱਖ ਕੇ ਤੁਸੀਂ ਚੇਂਜ ਵੀ ਕਰ ਸਕਦੇ ਹੋ, ਆਪਾਂ ਕੋਈ ਕਾਟ ਨਹੀਂ ਕੱਟਦੇ। ਔਰ 6 ਮਹੀਨਿਆਂ ਦੀ ਇੰਜਨ ਗੇਅਰ ਦੀ Fauji kar bajar ਲਿਖ ਕੇ ਗਾਰੰਟੀ ਦਿੰਦਾ ਹੈ। NRI ਦੇ ਫੌਜੀ ਵੀਰਾਂ ਨੂੰ ਆਪਾਂ 1 ਸਾਲ ਦੀ ਕਾਰ ਦੀ ਗਾਰੰਟੀ ਦਿੰਦੇ ਹਾਂ। ਅਨਕੰਡੀਸ਼ਨਲ ਗਾਰੰਟੀ ਹੁੰਦੀ ਹੈ, ਉਹ ਕੰਪਨੀ ਵਾਲਾ ਕੰਮ ਨਹੀਂ ਵੀ ਇਹ 'ਤੇ 70% ਗਾਰੰਟੀ ਹੈ ਤੇ 50%, ਐਸਾ ਕੁਛ ਨਹੀਂ। ਹੋਰ ਗੱਲ ਹੈ ਜਿਹੜੀ, ਇਹ 'ਤੇ ਲੋਨ ਕਰਾ ਦਾਂਗੇ 2 ਲੱਖ ਰੁਪਏ ਦਾ ਜੇ ਤੁਹਾਨੂੰ ਸਾਡਾ
6 ਮਹੀਨਿਆਂ ਦੀ ਕਾਰ ਦੀ ਗਾਰੰਟੀ ਰਹੂਗੀ ਤੁਹਾਨੂੰ। Fauji kar bajar ਦੇ ਉੱਪਰੋਂ ਪ੍ਰੋਪਰ ਤੁਹਾਨੂੰ ਗਾਰੰਟੀ ਮਿਲੂਗੀ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਭਰਾ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਜਾਣਕਾਰੀ ਕੰਟੀਨਿਊ ਚੱਲਦੀ ਰਹੂ, ਸੁਣੋ ਤੁਸੀਂ ਗੌਰ ਨਾਲ।
80-85 ਹਜ਼ਾਰ ਕਿਲੋਮੀਟਰ ਚੱਲੀ ਹੈ ਔਰ ਕੋਈ ਕਮੀ ਨਹੀਂ ਗੱਡੀ ਦੇ ਵਿੱਚ। ਐਨਓਸੀ ਮਿਲੂ, ਸਾਰੇ ਕਾਗਜ਼ ਪੂਰੇ ਕਰਕੇ ਦੇਵਾਂਗੇ। 6 ਮਹੀਨਿਆਂ ਤੋਂ ਬਾਅਦ ਵੀ ਆਪਾਂ ਬਕਿਆ ਦਾਂਗੇ ਜੇ ਤੁਸੀਂ ਵੇਚਣੀ ਹੋਈ, ਉਹਦੀ ਚਿੰਤਾ ਨਾ ਕਰੋ। ਜਿਹੜੇ ਕੈਨੇਡਾ ਕਨੂਡਾ ਜਾਣ ਦੇ ਇੱਛੁਕ ਵੀਰ ਆ ਵੀ 6 ਮਹੀਨੇ ਚਲਾਉਣੀ ਆ, ਉਹ ਵੀ ਲਿਜਾ ਸਕਦੇ ਆ। ਪੁਰਾਣੀ ਗੱਡੀ ਕੱਟ ਲਾਂਗੇ ਵਿੱਚ। ਲੌਂਗੋਵਾਲ ਪਹੁੰਚੋ ਫਟਾਫਟ। ਗੱਡੀ ਆ ਬਾਈ ਟਰੈਨੋ ਨਿਸਾਨ ਦੀ, 85 PSI ਵਾਲੇ ਦੇ ਚ ਆਉਂਦਾ 4 ਸਿਲੰਡਰ ਇੰਜਨ, ਡੀਜ਼ਲ ਤੇ ਪ੍ਰੋਪਰ 20 ਤੋਂ ਉੱਪਰ ਉੱਪਰ ਐਵਰੇਜ ਦੇਊਗੀ। ਇਹ ਚੀਜ਼ ਦੀ ਆਪਣੀ ਹੈਗੀ ਹੈ ਗਾਰੰਟੀ। ਅਲਾਏ ਵੀਲ ਤੁਸੀਂ ਚੈੱਕ ਕਰੋ, ਡਾਇਮੰਡ ਕੱਟ ਵਾਲੇ ਨੇ। ਕਾਰ ਆ ਜਿਹੜੀ ਬਹੁਤ ਉਸ ਟਾਈਮਾਂ 'ਚ ਫਿਊਚਰਿਸਟਿਕ ਸੀਗੀ, ਕਿਉਂਕਿ ਹੁਣ ਤਾਂ ਇਸ ਤਰ੍ਹਾਂ ਦੀਆਂ ਆ ਗਈਆਂ, ਕਰੇਟਾ ਕਰੂਟਾ ਬਾਅਦ 'ਚ ਇਦੋਂ ਆਈਆਂ ਨੇ। ਤੇ ਇੰਜਣ ਬਹੁਤ ਹੀ ਦੇਸੀ ਹੈ, ਨਾਲੇ ਤਾਂ ਨਾਲੇ ਤਕੜਾ ਬਹੁਤ ਹੈ। ਠੀਕ ਹੈ ਮਿੱਤਰੋ, ਇਹ ਭੱਜਦੀ ਹੈ 150 ਤੱਕ, ਉਦੋਂ ਵੱਧ ਨਹੀਂ ਜਾਂਦੀ, ਕਰੇਟਾ ਵੱਧ ਜਾਂਦੀਆਂ ਨੇ। ਤੇ ਨੋਇਡਾ ਦਾ ਹੈਗਾ ਨੰਬਰ ਮਿੱਤਰੋ, ਪੰਜਾਬ ਦੇ ਜਿਹੜੇ ਕਿ ਜ਼ਿਲ੍ਹੇ ਦਾ ਤੁਸੀਂ ਨੰਬਰ ਮੈਥੋਂ ਲਵਾਉਣਾ, ਮੈਂ ਵੀ ਲਵਾ ਦੂੰ। ਤੇ ਜੇ ਤੁਸੀਂ ਆਪ ਨੰਬਰ ਲਵਾਉਣਾ, NOC ਨਾਲ ਕਾਰ ਦੇ ਦਾਂਗੇ ਆਪਾਂ 2,75,000 ਦੀ। ਲੋਨ ਕਰਾ ਦਾਂਗੇ ਖਿੱਚ ਕੇ 2 ਲੱਖ ਰੁਪਏ ਦਾ। ਤੁਹਾਡਾ ਸਿਬਲ ਹੋਵੇ ਓਕੇ, ਬੈਂਕ ਤੋਂ ਹੀ ਕਰਾ ਦੂੰ ਮੈਂ, ਉਹਦਾ ਵਿਆਜ ਬਹੁਤ ਘੱਟ ਜਾਂਦਾ ਬੈਂਕ ਤੋਂ, ਫਾਇਦਾ ਹੈ। ਨਵੀਂ ਗੱਡੀ ਵਾਲੇ ਵਿਆਜ 'ਤੇ ਕਰਾ ਦਾਂਗੇ। ਸੋ ਜੇ ਕੋਈ ਖੜੀ ਆ ਤੁਹਾਡੇ ਘਰੇ ਪੁਰਾਣੀ ਗੱਡੀ, ਚਾਹੇ ਕਿੰਨੀ ਮਰਜ਼ੀ ਪੁਰਾਣੀ ਹੋਵੇ, ਉਹ ਨਾਲ ਲੈ ਆਇਓ। ਕਈ ਵੀਰ ਮੈਸੇਜ ਕਰਦੇ ਵੀ ਬੁਲਟ ਕੱਟ ਲੇਗਾ, ਟਰਾਲੀ ਕੱਟ ਲੇਗਾ, ਚਾਹੇ ਕੱਟਾ ਵੱਛਾ ਲੈ ਆਇਓ, ਕੱਟ ਲਾਂਗੇ, ਕੋਈ ਦਿੱਕਤ ਨਹੀਂ। ਠੀਕ ਹੈ, ਗੱਡੀ ਪੂਰੀ ਓਕੇ ਹੈ ਬਾਈ। ਸ਼ੇਅਰ ਜ਼ਰੂਰ ਕਰਨਾ ਤੁਸੀਂ ਖਿੱਚ ਕੇ, ਸਾਡਾ ਕੰਮ ਵਧੀਆ ਲੱਗਦਾ।
ਹਾਂਜੀ, ਨੈਕਸਟ ਤੇ ਲਾਸਟ ਗੱਡੀ ਇਹ ਬਾਈ ਜੀ ਗੱਡੀ ਖੜੀ ਹੈਗੀ ਮੋਗੇ ਏਰੀਏ ਦੇ ਵਿੱਚ, ਮੋਗੇ ਏਰੀਏ ਦੇ ਵਿੱਚ ਖੜੀ ਆ। ਤੇ ਨੰਬਰ ਹੁਣ ਚੱਲਿਆ ਸਕਰੀਨ ਤੇ ਇਹ ਬਾਈ ਦਾ, ਤੇ ਪਹਿਲਾਂ ਵਾਲਾ ਨੰਬਰ ਸੀ ਫੌਜੀ ਬਾਈ ਦਾ। ਤੇ 2012 ਦਾ ਇਹ ਮਾਡਲ ਆ, ਮੋਗੇ ਏਰੀਏ 'ਚ ਖੜੀ ਆ। Swift VDI 2012 model, second owner ਆ ਵੀਰੇ ਇਹ ਗੱਡੀ। 96,000 ਕਿਲੋਮੀਟਰ ਗੱਡੀ ਓਰੀਜਨਲ ਚੱਲੀ ਹੋਈ ਆ। ਸੀਟ ਕਵਰ ਬਿਲਕੁਲ ਬ੍ਰੈਂਡ ਨਿਊ ਪਏ ਨੇ, ਇੰਜਨ ਗੇਅਰ ਬਿਲਕੁਲ ਓਕੇ ਆ, ਏਸੀ ਹੀਟਰ ਗੱਡੀ ਦਾ ਬਿਲਕੁਲ ਓਕੇ ਆ। ਜਾ ਕੇ ਚੈੱਕ ਕਰ ਲਿਓ, ਚਲਾ ਕੇ ਦੇਖ ਲਿਓ। 3,50,000 ਰੁਪਈਆ ਗੱਡੀ ਦੀ ਵੀਰੇ ਡਿਮਾਂਡ ਰੱਖੀ ਹੋਈ ਆ, ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਇੰਜਨ ਬਿਲਕੁਲ ਸੁੱਕਾ ਪਿਆ ਜੀ ਤੇ ਓਰੀਜਨਲ ਪਈ ਆ, ਨੌਨ ਐਕਸੀਡੈਂਟ ਗੱਡੀ ਆ ਜੀ, ਬਿਲਕੁਲ ਕੋਈ ਐਕਸੀਡੈਂਟ ਨਹੀਂ, ਜਾ ਕੇ ਚੈੱਕ ਕਰ ਲਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਜਰੂਰ ਰੱਖ ਲਿਓ। ਸਿਆਲ 'ਚ ਆਪਾਂ ਵੀਡੀਓ ਪਾਇਆ ਕਰਾਂਗੇ। ਧੰਨਵਾਦ।